ਉਕਤੇ ਯਾਰ ਆ ਕਰ ਲੈਂਦਾ ਮੋਬਾਈਲ ਸਾਈਡਾ ਕਰ ਦਿੰਦਾ ਜੀ ਸਾਰਾ ਜਨਾਲਾਬਾਦ ਪਹੁੰਚੇ ਹਾਂ ਇਹਦੇ ਬਾਰੇ ਦੱਸੋ ਗੱਲ ਇਹ ਹੈ ਕਿ ਪਹਿਲਾਂ ਤਾਂ ਮੈਂ ਰਾਜਬਖਸ਼ ਜੀ ਦਾ ਬੰਟੀ ਜੀ ਦਾ ਔਰ ਜਿੰਨੇ ਵੀ ਸਾਰੇ ਟੀਮ ਇੱਥੇ ਕਮਲ ਜੀ ਜਾਂ ਜਿੰਨੇ ਵੀ ਸਾਰੇ ਸਾਡੇ ਐਮਸੀ ਸਾਹਿਬਾਨ ਬੈਠੇ ਨੇ ਇਹਨਾਂ ਦਾ ਧੰਨਵਾਦ ਆ ਬਾਈ ਮੈਂ ਮਿਲਣ ਆਇਆ ਕੋਈ ਐਫ ਜੀ ਕੋਈ ਗੱਲਬਾਤ ਨਹੀਂ ਕਿਉਂਕਿ ਆਪ ਦਾ ਪਰਿਵਾਰ ਔਰ ਆਪਦੇ ਪਰਿਵਾਰ ਵਿੱਚ ਜਦੋਂ ਤੁਸੀਂ ਮਰਜ਼ੀ ਆ ਸਕਦੇ ਹੋ ਜਦੋਂ ਮਰਜ਼ੀ ਤੁਸੀਂ ਜਾ ਕਰ ਸਕਦੇ ਹੋ ਇਸ ਕਰਕੇ ਇਹ ਆ ਕਿ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਉਹ ਤੁਹਾਨੂੰ ਪਤਾ ਆ ਰਹੀਆਂ ਨੇ ਔਰ ਲੋਕ ਸਭਾ ਦੀਆਂ ਚੋਣਾਂ ਦੇ ਕਰਕੇ ਅਸੀਂ ਅੱਜ ਜਿਹੜੀ ਇੱਕ ਜਿਹੜੇ ਐਮੈਂਡਮੈਂਟ ਸਾਡੇ ਅਹੁਦੇਦਾਰ ਨੇ ਸਾਰੇ ਅੱਜ ਉਹਨਾਂ ਨਾਲ ਇੱਕ ਜਿਵੇਂ ਕਹਿੰਦੇ ਕਿ ਮਿਲਣੀ ਰੱਖੀ ਹੈ ਜਿੰਦੇ ਵਿੱਚ ਕਿਉਂਕਿ ਅੱਜ ਕੱਲ ਉਹ ਜਿਵੇਂ ਗਿਰਗੜ ਤਰ੍ਹਾਂ ਰੰਗ ਬਦਲਣ ਵਾਲੇ ਲੀਡਰ ਬਹੁਤ ਨੇ ਅੱਤ ਖਾਸ ਕਰਕੇ ਗਈ ਜਲਾਲਾਬਾਦ ਦੇ ਵੀ ਇਹੋ ਜਿਹੇ ਲੀਡਰ ਜਿਹੜੇ ਕਿਤੇ ਇਥੇ ਗੱਲ ਕਰਿਆ ਕਰਦੇ ਸੀਗੇ ਕਿ ਅਸੀਂ ਬਈ ਜਲਾਲਾਬਾਦ ਵਾਲੇ ਉਹ ਫੋਨ ਨਾ ਕਰੇ ਫੋਨ ਕਰਿਆ ਜੇ ਅਸੀਂ ਮਿੰਟ 'ਚ ਪਹੁੰਚਿਆ ਕਰਾਂਗੇ ਤੇ ਜਲਾਲਾਬਾਦ ਨਾਲ ਠੱਗੀ ਮਾਰ ਕੇ ਚਲੇ ਗਏ ਸਾਡੇ ਸਤਿਕਾਰਯੋਗ ਬਿੱਟੂ ਜੀ ਮੈਂ ਪਹਿਲਾਂ ਤਾਂ ਬਿੱਟੂ ਜੀ ਨੂੰ ਵਧਾਈ ਦੇਣਾ ਚਾਹੁੰਦਾ ਕਿ ਭਰਾਵਾ ਤੂੰ ਬਹੁਤ ਹੀ ਚੰਗਾ ਕੰਮ ਕੀਤਾ ਕਿਉਂਕਿ ਮੈਨੂੰ ਜਵਾਬ ਦੇਣਾ ਬਹੁਤ ਔਖਾ ਸੀ ਕਿਉਂਕਿ ਮੇਰਾ ਪੰਥਕ ਪਰਿਵਾਰ ਔਰ ਪੰਥਕ ਪਰਿਵਾਰ ਹੋਣ ਕਰਕੇ ਮੈਨੂੰ ਲੋਕ ਇਹ ਗੱਲ ਕਹਿੰਦੇ ਸੀ ਕਿ ਯਾਰ ਬਿੱਟੂ ਨੂੰ ਪ੍ਰੋਬਲਮ ਕੀ ਹੈ ਬਿੱਟੂ ਸਿੱਖਾਂ ਦੇ ਉਲਟ ਬੋਲਦਾ ਹੈ ਹਰ ਕੌਮ ਦੇ ਉਲਟ ਬੋਲਦਾ ਹੈ ਬਿੱਟੂ ਜਿਹੜਾ ਹੈਗਾ ਹੈ ਥਾਨਾ ਦੇ ਉਲਟ ਬੋਲਦਾ ਹੈ ਹੂੰ ਤੇ ਸਾਨੂੰ ਉਹਦਾ ਕਾਰਨ ਦੱਸੋ ਹੂੰ ਤਾਂ ਮੈਂ ਉਦੋਂ ਵੀ ਇਹ ਗੱਲ ਕੀਤੀ ਸੀ ਕਿ ਕਿ ਮੈਂ ਆਖਿਆ ਕਿ ਗੱਲ ਇਹ ਆ ਕਿ ਬਿੱਟੂ ਜੀ ਨੂੰ ਸਮਝਾਵਾਂਗੇ ਪਰ ਇਹ ਆ ਕਿ ਹੁਣ ਜਿੱਦਾਂ ਦੇ ਤੁਸੀਂ ਗਏ ਹੋ ਮੇਰੇ ਕੋਲ ਕੱਲ ਦੀ ਗੱਲ ਹੀ ਆ ਕਿ ਰਾਜਵਰਤ ਸਿੰਘ ਇੱਕ ਚਾਰ ਪੰਜ ਅਮਰਤਾ ਹਰੀ ਸਿੰਘ ਆ ਉਹ ਮੈਨੂੰ ਕਹਿੰਦੇ ਯਾਰ ਇੱਕਦਿਸੀ ਮਨ ਬਣਾਇਆ ਸੀਗਾ ਕਿ ਬਿੱਟੂ ਜਿੰਨਾ ਚਾ ਕਾਂਗਰਸ ਚਾ ਉਹਨਾਂ ਚ ਕਾਂਗਰਸ ਨੂੰ ਵੋਟ ਨਹੀਂ ਪਾਉਣੀ ਤੇ ਨੋਟਾ ਨੂੰ ਪਾਵਾਂਗੇ ਤੇ ਕਹਿੰਦੇ ਯਾਰ ਹੁਣ ਬਿੱਟੂ ਚਲਾ ਗਿਆ ਹੁਣ ਇੱਕ ਇੱਕ ਵੋਟ ਕਾਂਗਰਸ ਨੂੰ ਪਾਵਾਂਗੇ ਤੇ ਪਵਾਵਾਂਗੇ ਔਰ ਇਸ ਕਰਕੇ ਬਿੱਟੂ ਜੀ ਤੁਹਾਨੂੰ ਉਹ ਪਾਰਟੀ ਚਾੜਣੀ ਹੋਵੇ ਅਮਿਤ ਸ਼ਾਹ ਜੀ ਦਾ ਔਰ ਮੈਂ ਮੋਦੀ ਸਾਹਿਬ ਦਾ ਵੀ ਧੰਨਵਾਦ ਕਰਦਾ ਕਿਉਂਕਿ ਇਹ ਕਹਿੰਦੇ ਕਿ ਅਸੀਂ ਸ਼ੀਰੇ ਲੈ ਕੇ ਗਏ ਤੇ ਜਾਖੜ ਸਾਹਿਬ ਤੇ ਇਹ ਗੱਲ ਕਹਿੰਦੇ ਆ ਕਿ ਇਹ ਸ਼ੇਰ ਨੇ ਸਾਡੇ ਜਾਕੇਟ ਸਾਹਿਬ ਸ਼ੇਰ ਤਾਂ ਤੁਸੀਂ ਕਾਂਗਰਸ ਚ ਨਹੀਂ ਬਣੇ ਉਥੇ ਕਿਵੇਂ ਸ਼ੇਰ ਬਣ ਕੇ ਜਾ ਕੇ ਬਈ ਮੈਨੂੰ ਲੱਗਦਾ ਤੁਹਾਨੂੰ ਭਲੇਖਾਈਏ ਤੁਹਾਨੂੰ ਖੱਲ ਫੁਆਈ ਹੈ ਸ਼ੇਰ ਵਾਲੀ ਨਹੀਂ ਫੁਆਈ ਨਿਕਰਾਂ ਫੁਆਈਆਂ ਨੇ ਤੁਹਾਨੂੰ ਐਂ ਲੱਗਦਾ ਸੀ ਸ਼ੇਰ ਬਣ ਕੇ ਕਹਿੰਦੀ ਨਿਕਰ ਪਾ ਕੇ ਵੀ ਸ਼ੇਰ ਬਣਿਆ ਜਾਂਦਾ ਇਸ ਕਰਕੇ ਮੈਂ ਬੇਨਤੀ ਕਰਦਾ ਅਮਿਤ ਸ਼ਾਹ ਜੀ ਨੂੰ ਕਿ ਅਮਿਤ ਸ਼ਾਹ ਕਹਿੰਦੇ ਸੀਗੇ ਕਿ ਜਾਖੜ ਸਾਹਿਬ ਨੂੰ ਅਸੀਂ ਇੱਕ ਕਾਂਗਰਸ ਦਾ ਕੋਈ ਨੂਰੀ ਰਸ ਬਈ ਸਾਡੇ ਜਦ ਨੇ ਚਮਕ ਵਿਖਾਈ ਕੋਈ ਨਹੀਂ ਜਦੋਂ ਦੇ ਕਾਂਗਰਸ ਦੇ ਪ੍ਰਧਾਨ ਬਣਿਆ ਕਿਸੇ ਦੀ ਕੋਈ ਮੀਟਿੰਗ ਨਹੀਂ ਆ ਰਾਜਬਖਸ਼ ਜੀ ਨੂੰ ਪੁੱਛ ਲਓ ਬੰਟੀ ਜੀ ਨੂੰ ਪੁੱਛੋ ਇਹ ਬਲਾਕ ਪ੍ਰਧਾਨ ਨੇ ਕੋਈ ਮੀਟਿੰਗ ਕੀਤੀ ਕੋਈ ਕਿਸੇ ਤਰ੍ਹਾਂ ਦੀ ਮੀਟਿੰਗ ਨਹੀਂ ਕੋਈ ਇਹਨਾਂ ਨੇ ਬਲੌਕ ਪ੍ਰਧਾਨ ਨਹੀਂ ਬਣਾਇਆ ਕੋਈ ਇਹਨਾਂ ਨੇ ਬੋਡੀ ਨਹੀਂ ਬਣਾਈ ਉੱਪਰ ਦੀ ਔਰ ਮੈਂ ਗੱਲ ਇਹਦੇ ਨਾਲ ਹੀ ਵੀ ਗੱਲ ਕਹਿਣੀ ਚਾਹੁੰਦਾ ਕਿ ਚਲੋ ਸਵੱਢਨੇ ਹੋਣੇ ਉਹਨਾਂ ਨੂੰ ਪਰ ਮੇਰੀ ਇਕਾਮੀ ਸ਼ਾਹ ਜੀ ਨੂੰ ਤੇ ਮੋਦੀ ਸ਼ਾਹ ਨੂੰ ਇੱਕ ਮੇਰੀ ਮੰਗਾ ਕਿ ਜੇ ਵਾਕਈ ਕੋਈ ਨੂਰੇ ਦਾ ਐਵੇਂ ਇਹਨੂੰ ਕਿਤੇ ਅਲਮਾਰੀ ਚ ਨਾ ਸਾਮ ਕੇ ਰੱਖਿਓ ਛੇਰ ਦਾ ਪਤਾ ਤਾਂ ਫਿਰ ਲੱਗਦਾ ਜੇ ਉਹ ਜੰਗਲ ਚ gekeੜਾ ਦਵੇ ਇਹ ਮੈਨੂੰ ਲੱਗਦਾ ਤੁਸੀਂ ਜਿਹੜੇ 2-3 ਸ਼ੇਅਰ ਲੈ ਕੇ ਗਏ ਇਹਨਾਂ ਨੂੰ ਪਿੰਜਰੇ 'ਚ ਹੀ ਤਾੜਿਆ ਇਹਨਾਂ ਨੂੰ ਬਾਹਰ ਨਹੀਂ ਕੱਢਦੇ ਤੁਹਾਨੂੰ ਇਹ ਹੈ ਕਿ ਜੇ ਇਹਨਾਂ ਨੇ ਸਾਨੂੰ ਵੱਢ ਲਿਆ ਤੇ ਵੱਢ ਤੁਹਾਨੂੰ ਵੀ ਲੈਣਗੇ ਔਰ ਮੇਰੀ ਇੱਕ ਬੇਨਤੀ ਹੈ ਕਿ ਜਾਖੜ ਸਾਹਿਬ ਨੂੰ ਜ਼ਰੂਰ ਇਲੈਕਸ਼ਨ ਲੜਾਓ ਕਿਉਂਕਿ ਜਾਖੜ ਸਾਹਿਬ ਤੁਸੀਂ ਇਲੈਕਸ਼ਨ ਲੜੋ ਤੁਸੀਂ ਕਹਿੰਦੇ ਹੁੰਦੇ ਸੀ ਨਾ ਜਿੱਦਾਂ ਉਹ ਸਾਡੇ ਸਤਿਕਾਰਯੋਗ ਐਮਐਲਏ ਕਿਉਂਕਿ ਜਦੋਂ ਕਲੀਕ ਕੋਈ ਰਿਆ ਹੋਵੇ ਉਹਦਾ ਨਾਂ ਨਹੀਂ ਲੈਣਾ ਚਾਹੀਦਾ ਤੇ ਕਿਸਾਨਾਂ ਨੇ ਉਹਦੇ ਕੱਪੜੇ ਪਾੜ ਦਿੱਤੇ ਦੇ ਕਪਰੇ ਕਾਣ ਦੇ ਜਕੜ ਸਾਹਿਬ ਉਹ ਤੋਂ ਕਹਿੰਨੇ ਸੀ ਕਿਸਾਨਾਂ ਨੇ ਬਹੁਤ ਚੰਗਾ ਕੀਤਾ ਬਈ ਲੈਣੀਆਂ ਦੇਣੀਆਂ ਇੱਥੇ ਨੇ ਹੂੰ ਤੇ ਜਕੜ ਸਾਹਿਬ ਅੱਜ ਉਹ ਵੇਲਾ ਆ ਗਿਆ ਹੈ ਅੱਜ ਇਲੈਕਸ਼ਨ ਲੜੋ ਔਰ ਪਤਾ ਲੱਗੇ ਕਿ ਫਿਰੋਜ਼ਪੁਰ ਲੋਕ ਸਭਾ ਦੇ ਲੋਕ ਤੁਹਾਨੂੰ ਕਿੰਨਾ ਕੋ ਪਿਆਰ ਕਰਦੇ ਅੱਜ ਜਿਹੜੀ ਉਸ ਵੇਲੇ ਉਸ ਐਮਐਲਏ ਨਾਲ ਹੋਈ ਸੀ ਅੱਜ ਸ਼ੇਅਰ ਦੀ ਜਾਂ ਨਿਕਰ ਵੀ ਲੋਕਾਂ ਨੇ ਰਹਿਣ ਦਿੱਤੀ ਤੇ ਮੈਨੂੰ ਤਾਂ ਕਿਹਾ ਇੱਕ ਹੋਰ ਵੀ ਚਰਚਾ ਬੜੀ ਚੱਲ ਰਹੀ ਹੈ ਇੱਕ ਹੋਰ ਵੀ ਤੁਹਾਡੇ ਕਾਂਗਰਸ ਦੇ ਬੜੇ ਵੱਡੇ ਚਿਹਰੇ ਹੈਗੇ ਆ ਉਹ ਵੀ ਭਾਜੀਪੀ ਚ ਸ਼ਾਮਲ ਹੋਣ ਦੀ ਅਕਸਰ ਹੀ ਚਰਚਾਵਾਂ ਚੱਲਦੀਆਂ ਉਹ ਕਿੱਥੋਂ ਦਾ ਚਿਹਰਾ ਜੀ ਚਿਹਰੇ ਬਾਰੇ ਮਾੜੀ ਜੀ ਜਾਣਕਾਰੀ ਪਾ ਦਿਓ ਸਾਬਕਾ ਵਿਧਾਇਕ ਜੀ ਦੀ ਗੱਲ ਕਰ ਰਹੇ ਰਮਿੰਦਰ ਆਮਲਾ ਜੀ ਅੱਛਾ ਰਮਿੰਦਰ ਆਮਲਾ ਜੀ ਵਾਕਿਆ ਵੀ ਚਿਹਰਾ ਤਾਂ ਬਹੁਤ ਵੱਡਾ ਹੈ ਪਰ ਜਿਹੜਾ ਬਿਜ਼ਨਸਮੈਨਾ ਚ ਹੀ ਵੱਡਾ ਤੇ ਜਿਹੜਾ ਬੰਦਾ 2022 ਦੀ ਇਲੈਕਸ਼ਨ ਦਾ ਲੜ ਸਕੇ ਉਹ ਚਿਹਰਾ ਆਪੇ ਹੀ ਵੱਡਾ ਹੋਊਗਾ ਵੀ ਹਮਮ ਔਰ ਮੇਰੇ ਹਿਸਾਬ ਨਾਲ ਅਸੀਂ ਤਾਂ ਆਮਲਾ ਸਾਹਿਬ ਨੂੰ ਅੱਜ ਵੀ ਸਾਡੇ ਸਤਿਕਾਰਯੋਗ ਨੇ ਹਾਂ ਅੱਜ ਵੀ ਸਾਡੇ ਪ੍ਰਧਾਨ ਜੀ ਨੇ ਇਹ ਗੱਲ ਕੀਤੀ ਕਿ ਕਿਉਂਕਿ ਪ੍ਰਧਾਨ ਜੀ ਦੇ ਉੱਤੇ ਬਹੁਤ ਵੱਡੇ ਦੋਸ਼ ਲਾਉਂਦੇ ਸੀ ਮਰਿੰਦਰ ਸਿੰਘ ਰਾਜਾ ਵੜਿੰਗ ਜੀ ਉੱਪਰ ਕਿ ਰਾਜਾ ਵੜਿੰਗ ਜੀ ਇਥੋਂ ਆਪ ਇਲੈਕਸ਼ਨ ਲੜਨਾ ਚਾਹੁੰਦੇ ਜਦੋਂ ਕਿ ਰਾਜਾ ਵੜਿੰਗ ਜੀ ਨੇ ਇਹਨਾਂ ਦੇ ਬਲਾਕ ਪ੍ਰਧਾਨਾਂ ਨੂੰ ਅਮਰੀਕ ਜੀ ਨੂੰ ਭੀਮ ਜੀ ਨੂੰ ਤੇ ਕਰਤਾਰ ਜੀ ਨੂੰ ਇਹ ਕਲੀਅਰ ਕਰਤਾ ਕਿ ਤੁਸੀਂ ਆਮਲਾ ਜੀ ਨਾਲ ਗੱਲ ਕਰੋ ਇਹ ਪਾਰਟੀ ਦੀ ਬਰਨਾਮੀ ਕਰਦੇ ਨੇ ਨਾ ਤੇ ਇਹਨਾਂ ਨੇ 2022 ਚ ਟਿਕਟ ਮੰਗੀ ਸੀ ਹਾਂ ਨਾ ਇਹਨਾਂ ਨੇ ਟਿਕਟ ਅੱਜ ਮੰਗੀ ਹੈ ਔਰ ਇਹ ਕਹਿੰਦੇ ਨੇ ਕਿ ਮੈਨੂੰ ਕਾਂਗਰਸ ਪਾਰਟੀ ਟਿਕਟ ਨਹੀਂ ਦੇ ਰਹੀ ਇਹ ਸਾਰਾ ਕਿਹੜੀ ਗੁਰਦੁਆਰੇ ਚਲੇ ਜਾਂ। ਇਹ ਉਥੇ ਪ੍ਰੋਗਰਾਮ ਕਰਨ ਸਾਰਾ ਇਲਾਕਾ ਬਣਾਉਣ ਕਿਉਂਕਿ ਇਹ ਦੋ ਦੋ ਥਾਵਾਂ ਦੇ ਹੱਥ ਰੱਖਦੇ ਨੇ ਕਹਿੰਦੇ ਜਲਾਲਾਬਾਦ ਵੀ ਮਹਿਰਮ। ਮੇਰਾ ਹੀ ਬੰਦਾ ਇਥੋਂ ਬਲਾਕ ਪ੍ਰਧਾਨ ਬਣੇ ਮੇਰੇ ਹੀ ਸਾਰੇ ਕੁਝ ਇਥੋਂ ਹੋਵੇ ਤੇ ਗੁਰੂਰ ਸਾਹ ਦੇ ਵੀ ਮੇਰਾ ਕਬਜ਼ਾ ਰਵੇ। ਹੂੰ ਤੇ ਇਲੈਕਸ਼ਨ ਮੈਨੂੰ ਲੜਨਾ ਕੋਈ ਨਾ ਪਵੇ। ਜੇ ਵਰਸੀ ਤੇ ਜਾਣਾ ਤੇ ਮੈਂ ਜਾਖੜ ਸਾਹਿਬ ਨਾਲ ਜਾਮਾਬਾਦਨ ਸਾਹਿਬ ਦੀ ਵਰਸੀ ਤੇ। ਹੂੰ ਤੇ ਇਸ ਕਰਕੇ ਇਹ ਉਸ ਗੱਲੋਂ ਭੱਜ ਗਏ। ਔਰ ਮੈਂ ਇਹ ਗੱਲ ਕਹਿਣਾ ਕਿ ਇਹਨਾਂ ਨੇ ਟਿਕਟ ਨਹੀਂ ਮੰਗੀ। ਅਸੀਂ ਅੱਜ ਵੀ ਕਹਿੰਦੇ ਆ ਕਿ ਕਿਤੇ ਹੋਰ ਪਾਸੇ ਜਾਣ ਦੀ ਲੋੜ ਨਹੀਂ ਕਿ ਜੇ ਅੱਜ ਵੀ ਟਿਕਟ ਲੈਣੀ ਹੈ ਆ ਰਾਜਪੱਖ ਜੀ ਬੈਠੇ ਨੇ ਕਬਾਇਆ ਜੀ ਨੇ ਅਸੀਂ ਜਿੰਨੇ ਜਾਣੇ ਟਿਕਟ ਮੰਗਦੇ ਆ ਅਸੀਂ ਸਾਰੇ ਇਹਨਾਂ ਦੇ ਗਲਚਾਰ ਪਾਉਣ ਨੂੰ ਤਿਆਰ ਪਰ ਗੱਲ ਇਹ ਆ ਕਿ ਬਾਈ ਇਹ ਸਾਡੇ ਤੋਂ ਤਾਂ ਗਲਚਾਰ ਪਾ ਲੈਣਗੇ ਇਹ ਥੋੜਾ ਜਿਹਾ ਬਿਜ਼ਨਸਮੈਨ ਹੋਣ ਕਰਕੇ ਉਧਰੋਂ ਵੀ ਡਰਦੇ ਇਸ ਕਰਕੇ ਭਾਜੀ ਵੱਡਾ ਚਿਹਰਾ ਉਹ ਹੀ ਹੁੰਦਾ ਜਿਹੜਾ ਲੋਕਾਂ ਦੇ ਦੇ ਵਿੱਚ ਲੜਾਈ ਲੜੇ ਉਹ ਵੱਡਾ ਚਿਹਰਾ ਨਹੀਂ ਹੁੰਦਾਗਾ ਕਿ ਜਿਹੜਾ ਮਾੜੇ ਸਮੇਂ ਵਿੱਚ ਪਾਪੇ ਸਿਆਣੇ ਕਹਿੰਦੇ ਜੇ ਜਦੋਂ ਵੀ ਸੱਜਣ ਛੱਡਨੇ ਹੋਣ ਨਾ ਉਦੋਂ ਛੱਡੋ ਜਦੋਂ ਉਹਨਾਂ ਦੇ ਚੰਗਾ ਸਮਾਂ ਹੋਵੇ ਅੱਜ ਸਾਡੀ ਕਾਂਗਰਸ ਪਾਰਟੀ ਕੀ ਹੋਇਆ ਜੇ ਅੱਜ ਸਰਕਾਰ ਹੈ ਪਰ ਇੱਕ ਲੀਡਰਾਂ ਨੂੰ ਬਹੁਤ ਵੱਡਾ ਭੁਲੇਖਾ ਹੈ ਕੈਪਟਨ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਹਮੇਸ਼ਾ ਕਹਿੰਦੇ ਸੀਗੇ ਕਾਂਗਰਸ ਮੇਰੇ ਕਰਕੇ ਹੈ ਇਹਨਾਂ ਨੂੰ ਨਹੀਂ ਪਤਾ ਕਿ ਤੁਸੀਂ ਇਹਨਾਂ ਵਰਕਰਾਂ ਕਰਕੇ ਅੱਜ ਜਿੰਨੇ ਪੰਚ ਸਰਪੰਚ ਜਿੰਨੇ ਸੰਸਦਾਂ ਬਣਦੇ ਆ ਇਹਨਾਂ ਦੇ ਕਿਸੇ ਤੇ ਟੈਂਸਲ 2 ਦਾ ਪਰਚਾ ਕਿਸੇ ਦੇ 307 ਦਾ ਪਰਚਾ ਹੈ ਕਿਸੇ ਦੇ 26 ਦਾ ਪਰਚਾ ਹੈ ਅਜ ਇਹਨਾਂ ਚੋਂ ਤਾਂ ਕੋਈ ਨਹੀਂ ਭੱਜਿਆ ਇਹਨਾਂ ਨੂੰ ਤਾਂ ਜੇ ਮਾੜਾ ਜਿਹਾ ਉਹਨਾਂ ਨੇ ਡਰਾਵਾ ਹੀ ਦਿੱਤਾ ਕਿ ਬਾਈ ਤੁਹਾਨੂੰ ਜੇਲ੍ਹ ਯਾਤਰਾ ਕਰਨੀ ਪਊ ਤੇ ਪਹਿਲੀਆਂ ਦੇ ਜੁੱਲੀ ਬਿਸਰਾ ਚੋਕੇ ਭੱਜ ਗਏ ਇਹੀ ਗੱਲ ਤੇ ਮੈਂ ਆ ਰਿਹਾ ਕਾਰਨ ਕੀ ਹੈ ਚਾਹੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਆਪਾਂ ਦੇਖੇ ਆ ਹਾਲੀ ਦੇ ਵਿੱਚ ਆਏ ਉਹ ਕਾਂਗਰਸ ਦੇ ਆਏ ਕਿ ਕਾਰਨ ਕੀ ਮੰਨਦੇ ਹੋ ਬੀਜੇਪੀ ਦੇ ਵਿੱਚ ਹੈ ਜੀ ਕਿਹੜੀ ਚੀਜ਼ ਹੈ ਕਿ ਸਾਰੇ ਲੀਡਰ ਉਧਰ ਨੂੰ ਜਾ ਰਹੇ ਜੀ ਬੀਜੇਪੀ ਵਿੱਚ ਈਡੀ ਠੀਕ ਹੈ ਸੀਡੀ ਉਹ ਤਾਂ ਇੱਕ ਸਰਪੱਤਰ ਪਾਰਟੀ ਹੈ ਨਾ ਜੀ ਉਹ ਤਾਂ ਕਹਿੰਦੇ ਆ ਵੀ ਸੰਵਿਧਾਨਕ ਹੈ ਉਹਦੇ ਤੱਕ ਕਿਸੇ ਦਾ ਕੋਈ ਦਖਲ ਹੀ ਨਹੀਂ ਭਾਈ ਜੀ ਜਿਹੜੀ ਪਾਰਟੀ ਦੇ ਮੇਨ ਲੀਡਰ ਹੀ ਰੰਗਾਂ ਦੇ ਬਿੱਲਾ ਹੋਣ ਉਹ ਤੁਸੀਂ ਆਪੇ ਵੇਖੋ ਉਹਨਾਂ ਦਾ ਇੱਕ ਨਾਰਾ ਹੂੰ ਠੀਕ ਹੈ ਉਹ ਨਵਾਂ ਨਾਰਾ ਇੱਕ ਜੋ ਬਣ ਕੇ ਬਾਤ ਦੇ ਵਿੱਚ ਜਿਹੜਾ ਮੋਦੀ ਸਾਹਿਬ ਨੇ ਨਾਰਾ ਦਿੱਤਾ ਉਹ ਸ਼ਾਇਦ ਲੋਕਾਂ ਤੱਕ ਤੁਸੀਂ ਪਹੁੰਚਾਇਆ ਨਹੀਂ ਉਹਨਾਂ ਨੇ ਨਾਰਾ ਦਿੱਤਾ ਪਹਿਲਾਂ ਇੱਕ ਨਾਰਾ ਸੀਗਾ ਜੈ ਜਵਾਨ ਜੈ ਸਭਾ ਹੂੰ ਉਹਨਾਂ ਨੇ ਕਿਹਾ ਜੈ ਜਵਾਨ ਜੈ ਸਰਬਦਾ ਹੂੰ ਠੀਕ ਹੈ ਕਿ ਜਵਾਨ ਜਿਹੜੇ ਨੇ ਉਹ ਸਾਰੇ ਅਸੀਂ ਬਾਹਰ ਲੀਆਂ ਕੰਟਰੀਆਂ ਚੜਾ ਦੇਣੇ ਆ ਜਿਹੜੇ ਇਥੇ ਰਹਿੰਦੇ ਥੁੰਦੇ ਉਹ ਬਾਰਡਰਾਂ ਤੋਂ ਚਿੱਟਾ ਟਪਾਟ ਪਾ ਕੇ ਮਾਰ ਦੇਣੇ ਆ ਤੇ ਕਿਸਾਨ ਅਸੀਂ ਕੁੱਟ-ਕੁੱਟ ਕੇ ਦਿੱਲੀ 'ਚ ਮਾਰ ਦਤ ਅੱਜ 707 ਕਿਸਾਨ ਜਿਹੜੇ ਨੇ ਅੱਜ ਉਹਨਾਂ ਦੀਆਂ ਸ਼ਹੀਦੀਆਂ ਜਿਹੜੀਆਂ ਨੇ ਉਹਨਾਂ ਦਾ ਜਵਾਬ ਕੌਣ ਦੇਵੇਗਾ ਇਸ ਕਰਕੇ ਗੱਲ ਇਹ ਆ ਕਿ ਇਹਨਾਂ ਦੀ ਰਾਜਨੀਤੀ ਜਿਹੜੀ ਚੱਲਦੀ ਹੈ ਈੜੀ ਤੇ ਸੀੜੀ ਤੋਂ ਚੱਲਦੀ ਹੈ ਕਿਸੇ ਦੀ ਇਹਨਾਂ ਕੋਲ ਸੀੜੀ ਆ ਜਾਂਦੀ ਹੈ ਜਿੰਦੀ ਸੀੜੀ ਨਹੀਂ ਆਉਂਦੀ ਉਹਦੇ ਘਰੇ ਈੜੀ ਆ ਜਾਂਦੀ ਹੈ ਇਸ ਕਰਕੇ ਇਹ ਹੈ ਕਿ ਉਸੇ ਤੋਂ ਡਰਦੇ ਜਿਹੜੇ बिजनेसमੈਨ ਲੋਕ ਆ ਜਿਹੜੇ ਵੱਡੇ ਜਿਹੜੇ ਲੀਡਰ ਸਹਬਾਣਾ ਉਹ ਭਾਈ ਉਹ ਕਹਿੰਦੇ ਕਿ ਆਪਦੇ 2 3 4 5 ਸਾਲ ਜਿਹੜੇ ਹੈਗੇ ਆ ਉਹ ਅਸੀਂ ਆਪਦੇ ਕੱਟ ਲਈ ਇਸ ਕਰਕੇ ਹੁਣ ਤੁਸੀਂ ਵੇਖੋ ਯਾਰ ਰਿੰਕੂ ਜੀ ਮੈਂ ਪਹਿਲਾਂ ਵੀ ਭਗਵੰਤ ਮਾਨ ਜੀ ਨੂੰ ਬੜੀ ਬੇਨਤੀ ਕੀਤੀ ਮੈਂ ਕਿਹਾ ਭਗਵੰਤ ਮਾਨ ਜੀ ਥੋੜਾ ਜਿਆ ਧਿਆਨ ਦਿਓ ਯਾਰ ਕਿਉਂ ਐ ਕਰਦੇ ਹੋ ਉਹ ਮੈਂ ਕਿਹਾ ਜਿਹੜਾ ਸਾਡਾ ਨਹੀਂ ਹੋਇਆ ਤੁਹਾਡਾ ਕਿੱਥੇ ਹੋ ਜੂ ਮੈਂ ਕਿਹਾ ਮੈਂ ਗਰੰਟੀ ਦਿੰਦਾ ਅਗਲਾ ਇਲੈਕਸ਼ਨ ਕਿਸੇ ਹੋਰ ਵੱਲੋਂ ਲੜੂਗਾ ਮੇਰੀ ਅੱਜ ਵੀ ਵੀਡੀਓ ਕੱਟ ਸਕਦੇ ਹਮ ਅੱਜ ਉਹ ਹੀ ਗੱਲ ਹੋਈ ਅੱਜ ਭਗਵੰਤ ਮਾਨ ਜੀ ਦੇ ਘਰੇ ਧੀ ਨੇ ਜਨਮ ਲਿਆ ਹਮ ਮੈਂ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਵੀ ਦਿਨਾ ਹਮ ਕਿ ਧੀਆਂ ਜਿਹੜੀਆਂ ਕਰਮਾ ਵਾਲੀਆਂ ਹੁੰਦੀਆਂ ਨੇ ਪਰ ਮੇਰੀ ਇੱਕ ਬੇਨਤੀ ਹੈ ਕਿ ਇਸ ਧੀ ਨੂੰ ਹਸਪੀਟਲ ਤੋਂ ਘਰੇ ਲਿਆਉਣ ਤੋਂ ਪਹਿਲਾਂ ਉਹ ਇਹਦੀ ਵੱਡੀ ਭੈਣ ਨੂੰ ਤੇ ਇਹਦੇ ਭਰਾ ਨੂੰ ਜ਼ਰੂਰ ਕਰ ਲੈ ਕੇ ਆਇਓ ਤਾਂ ਕਿ ਉਹਨਾਂ ਨੂੰ ਵੀ ਚਾਹ ਹੋਵੇ ਕਿ ਸਾਡੀ ਛੋਟੀ ਭੈਣ ਹੈ ਹਮ ਇਹ ਮੇਰੀ ਬੇਨਤੀ ਹੈ ਬਾਕੀ ਇਹ ਹੈ ਕਿ ਭਗਵੰਤ ਮਾਨ ਜੀ ਹੁਣ ਤਾਂ ਤੁਸੀਂ ਬਹੁਤ ਸਿਆਣੇ ਤੇ ਸੁਲਝੇ ਹੋ ਗਏ ਹੁਣ ਤੁਹਾਨੂੰ ਪਤਾ ਲੱਗ ਗਿਆ ਕਿਉਂਕਿ ਪਹਿਲਾਂ ਤਾਂ ਇੱਕ ਤਮਾਸ਼ੀਨੀ ਦੇ ਵਿੱਚ ਵਿੱਚ 2 ਸਾਲ ਕੱਢਦੇ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਐਮਐਲਏ ਕਿਹੜਾ ਮੇਰੇ ਨਾਲ ਆ ਤੇ ਕਿਹੜਾ ਨਹੀਂ ਅੱਜ ਲਿਸਟ ਜ਼ਰੂਰ ਤੁਸੀਂ ਤਿੰਹਾਂ ਲਈ ਕਿਉਂਕਿ ਫਿਰ ਉਹ ਬੱਤੀਆਂ ਦੀ ਚੁੱਕੀ ਫਿਰੋ ਪਰ ਮੇਰੇ ਹਿਸਾਬ ਨਾਲ ਇੱਕ ਵੀ ਐਮਐਲਏ ਜਿਹੜਾ ਜਮੂਖ ਮੰਤਰੀ ਸਾਹਿਬ ਨਾਲ ਨਹੀਂ ਔਰ ਇਹ ਹੀ ਐਮਐਲਏ ਆ ਸਾਡਾ ਜੀਰੇ ਵਾਲਾ ਲਾ ਲਓ ਆ ਕੇਜਰੀਵਾਲ ਸਾਹਿਬ ਫੜੇਗੇ ਉਹਨੂੰ ਇੱਕ ਪੱਤਰਕਾਰ ਵੀਰ ਨੇ ਸਵਾਲ ਕੀਤਾ ਈ ਐਮਐਲਏ ਸਾਹਿਬ ਤੁਸੀਂ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਕੀ ਕਹਿਣਾ ਚਾਹੁੰਦੇ ਹੋ ਵਾਵਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਕਹਿੰਦਾ ਛੱਡ ਯਾਰ ਕਿਹੜੇ ਚੱਕਰਾਂ 'ਚ ਪਿਆ ਹਮ ਬਾਈ ਜਿਹੜੇ ਟਿੱਕਟਾਂ ਲੈ ਕੇ ਲੋਕਾਂ ਨੇ ਐਮਐਲਏ ਬਣਾਤੇ ਇਹ ਲੋਕਾਂ ਦੇ ਵਫਾਦਾਰ ਨਹੀਂ ਹੋਏ ਤਾਂ ਤੁਹਾਡੇ ਕਿਥੋਂ ਵਫਾਦਾਰ ਹੋ ਜਾਣਗੇ ਇਸ ਕਰਕੇ ਮੇਰੀ ਇਹ ਬਹਿਨਤੀ ਹੈ ਕਿ ਅੱਜ ਪੰਜਾਬ ਦੇ ਲੋਕ ਬਹੁਤ ਸਿਆਣੇ ਹੋ ਗਏ ਅੱਜ ਜਿਹੜੇ ਬਲਵਾਦੀਆਂ ਗੱਲਾਂ ਕਰਦੇ ਸੀ ਅੱਜ ਸਾਡੇ ਵਾਲੇ ਦਾ ਚਟਾਂਗਵਾ ਖੜੇ ਆ ਜਿਹੜੇ ਕਾਂਗਰਸ ਦੇ ਸੀ ਅੱਜ ਕਾਲੀ ਦਲ ਦਾ ਜਿਹੜਾ ਜਿੱਥੋਂ ਕਿਤੇ ਕਾਲੀ ਦਲ ਦਾ ਲੀਡਰ ਜਿਹੜਾ ਜਿਹੜਾ ਵੱਧ ਤੋਂ ਵੱਧ ਵੋਟਾਂ ਦੇ ਜਿੱਦਾਂ ਦਾ ਸੀ ਆ ਜੋ ਲੀਡਰ ਇਥੋਂ ਇਲੈਕਸ਼ਨ ਲੜਨ ਤੋਂ ਡਰ ਰਿਹਾ ਸੀ ਸਖੀਰ ਸਿੰਘ ਬਾਦਲ ਨੂੰ ਇਹ ਲੱਗਦਾ ਕਿ ਮੇਰੀ ਜਮਾਨਤ ਜप्त ਹੋ ਜੂਗੀ ਜੇ ਮੈਂ ਫਿਰੋਜ਼ਪੁਰ ਤੋਂ ਇਲੈਕਸ਼ਨ ਲੜਿਆ ਮੈਂ ਤੇ ਇਹ ਗੱਲ ਕਹਿਣਾ ਕਿ ਸਾਡੇ ਜੋ ਕਿਸੇ ਨੂੰ ਟਿਕਟ ਮਲੇ ਮੈਂ ਤਾਂ ਸਾਡੇ ਜਿੰਨੇ ਆਣੇ ਅਪਲਾਈ ਕੀਤੇ ਸਾਡੇ ਜੋ ਚਾਹੇ ਕਿਸੇ ਬਲਾਕ ਪ੍ਰਧਾਨ ਨੂੰ ਦੇ ਦਿਓ ਚਾਹੇ ਜਾਖੜ ਆ ਜੇ ਚਾਹੇ ਸਖੀਰ ਬਾਦਲ ਆ ਜੇ ਲੋਕ ਜਮਾਨਤ ਜप्त ਕਰਕੇ ਇਹਨਾਂ ਦੀ ਭੇਜਣਗੇ ਔਰ ਮੈਂ ਇੱਕ ਬੇਨਤੀ ਕਰਦਾ ਸਾਰੇ ਲੀਡਰਾਂ ਨੂੰ ਕਿ ਜੇ ਇਲੈਕਸ਼ਨ ਲੜਨਾ ਹੈ ਹਰੇਕ ਪਾਰਟੀ ਦਾ ਪ੍ਰਧਾਨ ਆਪ ਇਲੈਕਸ਼ਨ ਲੜੇ। ਸੰਗਰੂਰ ਤੋਂ ਭਗਵੰਤ ਮਾਨ ਜੀ ਲੜਨ। ਹੂੰ। ਇੱਥੋਂ ਜਿਹੜਾ ਇਲੈਕਸ਼ਨ ਆ ਸਰਬੀਰ ਸਿੰਘ ਬਾਦਲ ਲੜਨ ਕਿਉਂ ਭਜਦੇ ਆ ਵੀ? ਹੂੰ। ਕਿਉਂ ਭਜਦੇ ਆ? ਆ ਸਾਡੇ ਹਮੇਸ਼ਾ ਬਾਈ ਇਲੈਕਸ਼ਨ ਲੜਦੇ ਰਹੇ ਜਾਖੜ ਸਾਹਿਬ ਕਿਉਂਕਿ ਦੂਜਾ ਤਾਂ ਅਜੇ ਤੱਕ ਲੜਿਆ ਕੋਈ ਨਹੀਂਗਾ। ਤੇ ਫਿਰ ਵੀ ਜਾਖੜ ਸਾਹਿਬ ਨਾਲੇ ਤਾਂ ਉਹ ਕੋਹੇ ਨੋਰੀ ਦੇ ਦਾ ਪਤਾ ਲੱਗ ਜੂਗਾ। ਹੂੰ। ਨਾਲੇ ਲੋਕ ਪਹਿਚਾਨ ਕਰ ਲੈਣਗੇ ਕਿ ਹੀਰਾ ਹੈ ਜਾਂ ਕੱਚ ਦਾ ਟੁਕੜਾ ਹੀ ਚੱਕੀ ਫਿਰਦੇ। ਹੂੰ। ਇਸ ਕਰਕੇ ਇੰਨੀਆਂ ਕੋ ਮੇਰੀਆਂ ਬੇਨਤੀਆਂ ਨੇ। ਔਰ ਮੈਂ ਸਾਰੇ ਲੋਕਾਂ ਦਾ ਸਾਰਿਆਂ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਅੱਜ ਵਾਕਈ ਅੱਜ ਜਿਹੜੇ ਸਰਵੇ ਆ ਰਿਪੋਰਟਾਂ ਆ ਰਹੀਆਂ ਨੇ ਉਹਦੇ ਵਿੱਚ ਇਹ ਆ ਰਿਹਾ ਕਿ ਸੱਤ ਕਾਂਗਰਸ ਉਹਦੇ ਚੇਅਰ ਆ ਰਿਹਾ ਕਿ ਤਿੰਨ ਬੀਜੇਪੀ ਉਹਦੇ ਚੇਅਰ ਰਿਜ਼ਲਟ ਆ ਰਿਹਾ ਕਿ ਦੋ ਸੀਟਾਂ ਜਿਹੜੀਆਂ ਨੇ ਉਹ ਕਾਲੀ ਦਾ ਤੇ ਇੱਕ ਜਿਹੜਾ ਉਹ ਆਮ ਆਦਮੀ ਪਾਰਟੀ ਪਹਿਲਾਂ ਤਾਂ ਉਹ ਸਰਵੇ ਵਾਲਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਸਾਰੇ ਪੱਤਰਕਾਰ ਵੀਰਾਂ ਨੂੰ ਕਿ ਜਿਹੜਾ ਤੁਸੀਂ ਇੱਕ ਵਾਲਾ ਸਰਵੇ ਦਿੱਤਾ ਉਹ ਤਾਂ ਬਈ ਤੁਸੀਂ ਡਰਦਿਆਂ ਦਿੱਤਾ ਕਿਉਂਕਿ ਤੁਹਾਨੂੰ ਇਹ ਪਤਾ ਸੀ ਕਿ ਭਗਵੰਤ ਮਾਨ ਨੂੰ 0 ਤੋਂ ਬੜੀ ਲੱਗਦੀ ਹੈ ਉਹ ਤੁਸੀਂ ਆਖਿਆ ਕਿ ਚੱਲ ਯਾਰ ਕੋਈ ਗੱਲ ਨਹੀਂ ਤਾਂ ਇੱਕ ਪਾ ਦਿਓ ਮੈਨੂੰ ਅਜੇ ਤੱਕ ਮੈਂ ਸਾਰੇ ਪੱਤਰਕਾਰ ਵੀਰਾਂ ਨਾਲ ਗੱਲ ਕੀਤੀ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਇੱਕ ਪਹਿਲੀ ਉਹ ਕਿਹੜੀ ਸੀਟ ਆ ਜਿੱਥੋਂ ਇਹ ਜਿੱਤਦੇ ਆ ਹਾਂ ਦੂਜੀ ਗੱਲ ਜਿਹੜੀਆਂ ਇਹਨਾਂ ਦੀਆਂ ਦੋ ਨੇ ਬਈ ਇਹ ਤਾਂ ਇਲੈਕਸ਼ਨ ਹੀ ਇੱਕ ਸੀਟ ਤੇ ਲੜ ਰਹੇ ਆ ਨਾ ਤਾਂ ਵਿਕਰਮਜੀਤ ਮਜੀਠੀਆ ਲੜ ਰਹੇ ਆ ਮੈਨੂੰ ਪਤਾ ਨਾਇ ਸਿੰਘ ਜੀ ਲੜ ਰਹੇ ਆ ਤੇ ਇੱਕ ਹੀ ਕੈਂਡੀਡੇਟ ਆ ਜੇ ਇਹਨਾਂ ਕੋਲ ਹਰਸਿਮਰਤ ਬਾਦੂ ਤੇ ਤੁਸੀਂ ਸੀਟਾਂ ਦੋ ਦਿੱਤੀ ਜਾਂਦੇ ਹੋ ਦੋ ਦੁੱਤੀ ਸੀਟ ਦੱਸਿਆ ਜਾਵੇ ਕਿਹੜੀ ਇਸ ਕਰਕੇ 13 ਦੀਆਂ 13 ਸੀਟਾਂ ਤੇ ਕਾਂਗਰਸ ਪਾਰਟੀ 96 ਸ਼ਕਤ ਨਾਲ ਜਿਹੜੀ ਉਹ ਜਿੱਤ ਪ੍ਰਾਪਤ ਕਰੇਗੀ ਔਰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਜਿਹੜਾ ਵੀ ਉਮੀਦਵਾਰ ਟਿਕਟ ਲੈ ਕੇ ਆਉਂਦਾ ਉਹਦੀ ਵਾਅਦਾ ਛੱਡ ਕੇ ਮਤ ਕਰੋ ਕਿਉਂਕਿ ਹਮੇਸ਼ਾ ਕਾਂਗਰਸ ਪਾਰਟੀ ਨੇ ਹਰ ਵਰਗ ਦਾ ਧਿਆਨ ਰੱਖਿਆ ਹਰ ਵਰਗ ਦੇ ਨਾਲ ਚੱਲੇ ਆ ਔਰ ਹਮੇਸ਼ਾ ਹੀ ਜਿਹੜਾ ਮਾਨ ਸਤਕਾਰ ਜਿਹੜਾ ਉਹ ਕਾਂਗਰਸ ਦੇ ਵਿੱਚ ਜੋਤਨ ਨੂੰ ਮਿਲਿਆ ਉਹ ਕਿਤੇ ਵੀ ਨਹੀਂ ਮਿਲ ਸਕਦਾ ਅੱਜ ਵੀ ਜਿਹੜੇ ਸੱਜਣ ਪਾਰਟੀ ਛੱਡ ਕੇ ਗਏ ਨੇ ਮੇਰਾ ਇੱਕ ਇਹਨਾਂ ਨੂੰ ਸਵਾਲ ਆ ਅੱਗੇ ਸਾਡੇ ਕੋਈ ਲੀਡਰ ਸੀ ਉਹ ਚਲੇ ਗਏ ਤੇ ਵਾਪਸ ਆ ਗਏ ਮੇਰਾ ਉਹਨਾਂ ਨੂੰ ਇੱਕ ਸਵਾਲ ਮੈਂ ਕੀਤਾ ਮੈਂ ਰਾਣਾ ਗਰਜੀਤ ਸਿੰਘ ਜੀ ਵੀ ਉਸ ਦਿਨ ਉੱਥੇ ਸੀ ਮੈਂ ਜੋ ਮੈਂ ਕਿਹਾ ਜੀ ਇੱਕ ਸਵਾਲ ਕਰਨਾ ਹੈ ਤੇ ਮੈਨੂੰ ਉਹ ਨੇਤਾ ਕਹਿਣ ਲੱਗਾ ਕਿ ਬਈ ਸਵਾਲ ਇੱਕ ਹੀ ਕਰਿਓ ਦੂਜਾ ਨਾ ਕਰਿਓ ਮੈਂ ਕਿਹਾ ਜੀ ਤੁਸੀਂ ਜਵਾਬ ਇੱਕ ਚ ਦੇ ਦਿਓ ਦੂਜਾ ਕਰਨ ਦੀ ਲੋੜ ਹੀ ਨਹੀਂ ਹਾਂ ਉਹ ਜੇ মিডিਆ ਵਾਲੇ ਵੀਰ ਤੁਸੀਂ ਮੈਨੂੰ ਇੱਕ ਸਵਾਲ ਕਰਦੇ ਹੋ ਇੱਕ ਦੀ ਸਾਰਾ ਕੁਝ ਭੁਲੇਖਤਾ ਤੇ ਦੂਜਾ ਤਾਂ ਤੁਸੀਂ ਕਰ ਨਹੀਂ ਤੇ ਮੈਂ ਆਖਿਆ ਜੀ ਮੈਨੂੰ ਇੱਕ ਗੱਲ ਦੱਸਿਓ ਕਿ ਤੁਸੀਂ ਇਸ ਗੱਲ ਦਾ ਮੈਨੂੰ ਜਵਾਬ ਦਿਓ ਕਿ ਤੁਸੀਂ ਭਾਜਪਾ 'ਚ ਚਲੇਗੇ ਤੁਸੀਂ ਘਰ ਵਾਪਸੀ ਕਰਗੇ ਭਾਜਪਾ ਤੇ ਕਾਂਗਰਸ 'ਚ ਕਿੰਨਾ ਕੋ ਫਰਕ ਹੈ ਤੇ ਉਹ ਲੀਡਰ ਦਾ ਇਹ ਮੈਨੂੰ ਜਵਾਬ ਸੀ ਕਹਿੰਦਾ ਗੱਲ ਇਹ ਹੈ ਜੀ ਕਿ ਆਪ ਤੇ ਘਰੇ ਜਦੋਂ ਮਰਜ਼ੀ ਬੂਹਾ ਖੋਲ ਕੇ ਤੁਸੀਂ ਜਿਹੜੇ ਮਰਜ਼ੀ ਕਮਰੇ 'ਚ ਵੜਦੇ ਜਾਇਓ ਜਾਂ ਸੋਈ 'ਚ ਰੋਟੀ ਚੱਕ ਕੇ ਵੀ ਖਾ ਲੋ ਕਹਿੰਦੇ ਬਾਈ ਜੀ ਬਗਾਨੇ ਘਰ ਦੀ ਬੈਲ ਖੜਕਾਉਣ ਤੇ ਵੀ ਨਾ ਥੋੜਾ ਦਿਲ ਚਾਹੀਦਾ ਕਹਿੰਦਾ ਬੈਲ ਖੜਕਾਉਣ ਨੂੰ ਜੀ ਨਹੀਂ ਕਰਦਾ ਇਸ ਕਰਕੇ ਮਿੱਤਰੋ ਜਿੰਨੇ ਗਾਈਓ ਮੈਂ ਕਈ ਬੇਨਤੀ ਕਰਦਾ ਆਪਦੀ ਪਾਰਟੀ ਨੂੰ ਰਾਹੁਲ ਗਾਂਧੀ ਨੂੰ ਸੋਨੀਆ ਗਾਂਧੀ ਜੀ ਨੂੰ ਤੇ ਪ੍ਰਧਾਨ ਸਾਹਿਬ ਨੂੰ ਤੇ ਅਨਚਾਰਜ ਜੀ ਨੂੰ ਦਵਿੰਦਰ ਯਾਦਵ ਜੀ ਨੂੰ ਕਿ ਮੁੜ ਕੇ ਇਹਨਾਂ ਲੋਕਾਂ ਨੂੰ ਨਾ ਵਾੜਿਓ ਆ ਮੈਨੂੰ ਪਤਾ ਲੱਗਾ ਕਿ ਹੁਣ ਰਾਣਾ ਵੀ ਦਰਵਾਜ਼ੇ ਜੇ ਸੁੰਘਦਾ ਫਿਰਦਾ ਛੋਡੀ ਸਾਹਿਬ ਉਹ ਵੀ ਸੁੰਘਦਾ ਫਿਰਦਾ ਬਾਈ ਅੱਜ ਤੱਕ ਦਾ ਰਿਕਾਰਡ ਆ ਛੋਡੀਆਂ ਦਾ ਤੇ ਜਾਖੜਾਂ ਦਾ ਜਿਹਨੂੰ ਟਿਕਟ ਮਿਲੀ ਹੈ ਇਹਨਾਂ ਨੇ ਮਦਦ ਨਹੀਂ ਕੀਤੀ ਜੀ ਤੇਵੇਂ ਭਲੇਖੇ ਨਾਲ ਕਿਤੇ ਇਹਨਾਂ ਨੂੰ ਲਿਆ ਕੇ ਤੇ ਫੇਰ ਨਾ ਬਾੜ ਲਿਆ ਜੇ ਇਹਨਾਂ ਦੀ ਜਮਾਨਤ ਜਬਤ ਹੋ ਗਈ ਤਾਂ ਫੇਰ ਨਾ ਕਹੋ ਜੇ ਦੂਜਾ ਕੋਈ ਜਿੱਤ ਗਿਆ ਇਸ ਕਰਕੇ ਮੇਰੀ ਇੰਨੀ ਕੋ ਬੇਂਤੀ ਹੈ ਸਾਰੀ ਸਾਰਿਆਂ ਨੂੰ ਕਿਉਂਕਿ ਅੱਜ ਵਰਕਰਾਂ ਦੇ ਵਿੱਚ ਇਹ ਹੈ ਕਿ ਤੁਸੀਂ ਵਰਕਰ ਚ ਜਿਹਨੂੰ ਮਰਜ਼ੀ ਟਿਕਟ ਦੇ ਦਿਓ ਯਾਰ ਜਿਹੜਾ ਬੰਦਾ ਕੰਮ ਕਰਦਾ ਜਿਹੜਾ ਲੋਕਾਂ ਚ ਆਉਂਦਾ ਜਾਂਦਾ ਠੀਕ ਹੈ ਉਹਨੂੰ ਤੁਸੀਂ ਟਿਕਟ ਦਿਓ ਜੇ ਤੁਸੀਂ ਦੂਜੀਆਂ ਪਾਰਟੀਆਂ ਚੋਂ ਲਿਆ ਕੇ ਟਿਕਟਾਂ ਦੇਣੇ ਹੋ ਤੇ ਫੇਰ ਇਹ ਹੈ ਕਿ ਫੇਰ ਇਹ ਸਰਵੇ ਜਿਹੜੇ ਨੇ ਬਿਲਕੁਲ ਫੇਲ ਹੋ ਜਾਣਗੇ ਇਨਾ ਕੁਝ ਕਹਿੰਦਾ ਯਾਰ ਸਾਰੇ মিডিਆ ਵਾਲੇ ਇੱਕ ਇੱਕ ਕੋਸਟਰ ਰਹਿ ਗਿਆ ਇੱਕ ਤੁਹਾਡੇ ਬਲਾਗ ਪ੍ਰਧਾਨ ਜੀ ਨੇ ਚਿੰਦਰ ਮਾਲਮ ਜੀ ਮਾਲਮ ਤੋਂ ਉਹਨਾਂ ਨੂੰ ਪੁਲਿਸ ਨੇ ਫੇਰ ਹੁਣ ਅਰੈਸਟ ਕੀਤਾ ਵਾ 500 ਲੀਟਰ ਲਾਣ ਦੇ ਮਾਮਲੇ ਵਿੱਚ ਭਾਈ ਜੀ ਮੇਰੀ ਗੱਲ ਸੁਣੋ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਦੱਸ ਕੇ ਹਟਿਆ ਕਿ ਸਾਡੇ ਸੱਜਣਾ ਨੇ ਜਿਹੜੇ ਦੋ ਦਲਕਿਆਂ ਤੇ ਹੱਥ ਰੱਖਦੇ ਸੀ ਭਾਈ ਚੰਗੇ ਮਾੜੇ ਬੰਦੇ ਬਣਾਏ ਨੇ ਆ ਹੁਣ ਪਿੱਛੇ ਜੇ ਇੱਕ ਪ੍ਰਧਾਨ ਬਣਾਈ ਸੀ ਉਹ ਖੜੀ ਗਈ ਬੀਬੀ ਤੇ ਗੱਲ ਇਹ ਹੈ ਕਿ ਜਦੋਂ ਤੁਸੀਂ ਲਿਖ ਕੇ ਭੇਜਦੇ ਨੇ ਉਹ ਇਹ ਤਾਂ ਹਲਕੇ ਦਾ ਜਿਹੜਾ ਬੰਦਾ ਹੈ ਉਹਨੇ ਵੇਖਣਾ ਹੈ ਕਿ ਮੈਂ ਕਿਹੜਾ ਜ਼ਿੰਮੇਵਾਰ ਬੰਦਾ ਭੇਜਣਾ ਹੈ ਇਸ ਕਰਕੇ ਭਾਈ ਜਿਹੜੇ दारू ਵਾਲੇ ਜਿਵੇਂ ਮੈਂ ਤਾਂ ਕਿਹਾ ਸਭ ਫੜੇ ਜਾਣਗੇ ਉਹ ਕੇਜਰੀ ਵਾਲ ਸਭ ਫੜੇਗੇ ਆ ਥੋੜੇ ਦਿਨਾਂ ਨੂੰ ਚੀਮਾ ਸਭ ਫੜੇ ਜਾਣਗੇ ਉਹ ਤੋਂ ਬਾਅਦ 15 ਅਪ੍ਰੈਲ ਤੱਕ ਵੇਖਿਆ ਜੇ ਭਾਈ ਜੀ ਬਣਦਾ ਕੀ ਹੈ 15 ਅਪ੍ਰੈਲ ਤੱਕ ਤਾਂ ਕਈ ਤਿਤਲੀਆਂ ਰੰਗ ਬਦਲ ਲੈਣਗੀਆਂ ਕੋਈ ਇੱਕ ਵੰਨੀ ਕਰ ਰਹੇ ਹਾਂ ਮੈਂ ਕੋਈ ਇੱਕ ਵੰਨੀ ਕਰ ਰਿਹਾ 15 ਅਪ੍ਰੈਲ ਜਿਹੜੀ ਆ ਵਿਸਾਖੀ ਦਾ ਲੰਘ ਜੂਗੀ ਪਰ ਬਸਾਖੀ ਤੋਂ ਬਾਅਦ ਇਸ਼ਨਾਨ ਕਰਕੇ ਆਉਣਗੇ ਤੀਰਥ ਸਥਾਨਾਂ ਦੇ ਉੱਤੇ ਤੁਹਾਨੂੰ ਵੇਖ ਲਿਆ ਜੀ ਠੀਕ ਹੈ ਕਿ